ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਖਾਲਸਾ ਦੀ ਸਿਰਜਣਾ ਤੋਂ ਪਹਿਲਾਂ ਜਿਹੜੀਆਂ ਗੁਰੂ ਜੀ ਦੀਆਂ ਜੰਗਾਂ ਹੋਈਆਂ, ਉਹਨਾਂ ਦਾ ਵਿਸਥਾਰ ਨਾਲ ਬਿਆਨ ਕਰਾਂਗੇ, ਸੋ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹਿਣਾ ਜੀ। ਪੂਰਵ ਖਾਲਸਾ ਕਾਲ ਦੀਆਂ ਜੰਗਾਂ ਵਿੱਚ ਸਭ ਤੋਂ ਪਹਿਲਾ ਨਾਮ ਆਉਂਦਾ ਹੈ ਭੰਗਾਣੀ ਦੀ ਲੜਾਈ, ਯਾਨੀ ਕਿ ਭੰਗਾਣੀ ਦੀ ਜੰਗ ਦਾ, ਜਿਹੜੀ ਕਿ ਸੋਲਾਂ ਸੌ ਅਠਾਸੀ ਈਸਵੀ ਵਿੱਚ ਹੋਈ ਸੀ। ਗੁਰੂ ਜੀ ਤੇ ਪਹਾੜੀ ਰਾਜਿਆਂ ਵਿਚਕਾਰ ਇਹ ਜੰਗ ਭੰਗਾਣੀ ਦੇ ਸਥਾਨ ਤੇ ਹੋਈ ਤੇ ਇਹ ਪਹਿਲੀ ਲੜਾਈ ਸੀ। ਇਸ ਜੰਗ ਦਾ ਕਾਰਨ ਕਈ ਚੀਜ਼ਾਂ ਨੂੰ ਮੰਨਿਆ ਜਾਂਦਾ ਹੈ, ਕਿਉਂਕਿ ਗੁਰੂ ਸਾਹਿਬ ਨੇ ਪੌਂਟਾ ਸਾਹਿਬ ਵਿਖੇ ਆਪਣੇ ਸਿੱਖਾਂ ਨੂੰ ਰੋਜ਼ਾਨਾ ਸਿਖਲਾਈ ਦੇਣੀ ਸ਼ੁਰੂ ਕੀਤੀ ਸੀ ਤੇ ਇਹਨਾਂ ਸੈਨਿਕ ਤਿਆਰੀਆਂ ਨੇ ਪਹਾੜੀ ਰਾਜਿਆਂ ਵਿੱਚ ਘਬਰਾਹਟ ਪੈਦਾ ਕਰ ਦਿੱਤੀ ਤੇ ਉਹਨਾਂ ਨੂੰ ਇਹ ਖਤਰਾ ਹੋ ਗਿਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਛੇਤੀ ਹੀ ਉਹਨਾਂ ਦੇ ਰਾਜਾਂ ਤੇ ਹਮਲਾ ਕਰਕੇ ਹੜੱਪਣ ਦਾ ਯਤਨ ਕਰਨਗੇ। ਦੂਜਾ, ਗੁਰੂ ਸਾਹਿਬ ਜਿਹੜੇ ਸਨ ਉਹ ਮੂਰਤੀ ਪੂਜਾ ਤੇ ਜਾਤੀ ਪ੍ਰਥਾ ਦੇ ਵਿਰੋਧ ਵਿੱਚ ਸਨ ਤੇ ਇਸ ਚੀਜ਼ ਨੂੰ ਪਹਾੜੀ ਰਾਜੇ ਆਪਣੇ ਧਰਮ ਵਿੱਚ ਦਖਲ ਮੰਨਦੇ ਨੇ। ਤੇ ਤੀਸਰਾ, ਪਹਾੜੀ ਰਾਜਿਆਂ ਨੇ ਸਿੱਖ ਸੰਗਤਾਂ ਦੁਆਰਾ ਗੁਰੂ ਸਾਹਿਬ ਨੂੰ ਭੇਟਾ ਕਰਨ ਲਈ ਲਿਆਏ ਜਿਹੜੇ ਤੋਹਫੇ ਸੀ, ਉਹਨਾਂ ਨੂੰ ਰਾਹ ਵਿੱਚ ਲੁੱਟਣਾ ਸ਼ੁਰੂ ਕਰ ਦਿੱਤਾ ਸੀ ਤੇ ਗੁਰੂ ਸਾਹਿਬ ਨੂੰ ਇਹ ਗੱਲ ਬਰਦਾਸ਼ਤ ਨਹੀਂ ਸੀ। ਤੇ ਚੌਥਾ, ਜਿਹੜਾ ਕਹਿਲੂਰ ਦਾ ਸ਼ਾਸਕ ਸੀ ਭੀਮ ਚੰਦ, ਉਹ ਗੁਰੂ ਸਾਹਿਬ ਤੋਂ ਪਹਿਲਾਂ ਹੀ ਇੱਕ ਸਫੈਦ ਹਾਥੀ ਦੀ ਮੰਗ ਕਰ ਚੁੱਕਾ ਸੀ, ਜਿਸ ਨੂੰ ਗੁਰੂ ਸਾਹਿਬ ਨੇ ਠੁਕਰਾ ਦਿੱਤਾ ਸੀ ਤੇ ਭੀਮ ਚੰਦ ਨੇ ਇਸ ਨੂੰ ਆਪਣਾ ਅਪਮਾਨ ਸਮਝਿਆ। ਤੇ ਜਿਹੜੀ ਮੁਗਲ ਸਰਕਾਰ ਸੀ, ਉਹ ਵੀ ਪਹਾੜੀ ਰਾਜਿਆਂ ਨੂੰ ਗੁਰੂ ਸਾਹਿਬ ਵਿਰੁੱਧ ਕਾਰਵਾਈ ਕਰਨ ਲਈ ਭੜਕਾਉਂਦੀ ਰਹਿੰਦੀ ਸੀ। ਤੇ ਇਸੇ ਤਰ੍ਹਾਂ ਫਿਰ ਪਹਾੜੀ ਰਾਜ ਸ਼ਾਸਕ ਜਿਹੜੇ ਸਨ, ਉਹਨਾਂ ਦੇ ਇੱਕ ਗਿੱਠ ਗੱਠਜੋੜ ਨੇ, ਜਿਨ੍ਹਾਂ ਵਿੱਚ ਭੀਮ ਚੰਦ ਤੇ ਫਤਿਹ ਸ਼ਾਹ ਸਨ, ਉਹਨਾਂ ਨੇ ਪੌਂਟਾ ਸਾਹਿਬ ਤੋਂ ਦਸ ਕਿਲੋਮੀਟਰ ਦੀ ਦੂਰੀ ਤੇ ਸਥਿਤ ਜਿਹੜਾ ਭੰਗਾਣੀ ਸਥਾਨ ਸੀ, ਉੱਥੇ ਸਿੱਖਾਂ ਤੇ ਹਮਲਾ ਕਰ ਦਿੱਤਾ। ਤੇ ਇਸ ਲੜਾਈ ਦੇ ਸ਼ੁਰੂ ਹੁੰਦਿਆਂ ਹੀ ਗੁਰੂ ਸਾਹਿਬ ਦੀ ਫੌਜ ਵਿੱਚ ਜਿਹੜੇ ਭਰਤੀ ਕੀਤੇ ਪਠਾਣ ਸਨ, ਉਹ ਪਹਾੜੀ ਰਾਜਿਆਂ ਨਾਲ ਜਾ ਰਲੇ। ਤੇ ਫਿਰ ਜਦੋਂ ਇਸ ਗੱਲ ਦਾ ਪਤਾ ਪੀਰ ਬੁੱਧੂ ਸ਼ਾਹ ਨੂੰ ਲੱਗਾ ਤਾਂ ਉਸਨੇ ਗੁਰੂ ਸਾਹਿਬ ਦੀ ਸਹਾਇਤਾ ਲਈ ਆਪਣੇ ਚਾਰ ਪੁੱਤਰਾਂ ਨੂੰ ਸੱਤ ਸੌ ਸੈਨਿਕਾਂ ਸਮੇਤ ਰਣ ਖੇਤਰ ਵਿੱਚ ਭੇਜਿਆ ਤੇ ਆਪ ਵੀ ਨਾਲ ਹੀ ਆ ਗਿਆ। ਇਸ ਨਾਲ ਸਿੱਖਾਂ ਦੇ ਹੌਸਲੇ ਹੋਰ ਬੁਲੰਦ ਹੋ ਗਏ। ਭੰਗਾਣੀ ਦਾ ਜਿਹੜਾ ਇਹ ਜੰਗ ਸੀ, ਬੜਾ ਘਮਸਾਣ ਦਾ ਜੰਗ ਸੀ ਤੇ ਇਸ ਲੜਾਈ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਜਿਹੜੀ ਸਪੁੱਤਰੀ ਸੀ ਭਾਈ ਬੀਬੀ ਵੀਰੋ, ਉਹਦੇ ਪੰਜ ਪੁੱਤਰਾਂ ਨੇ ਬੜੀ ਬਹਾਦਰੀ ਵਿਖਾਈ ਸੀ। ਇਸ ਲੜਾਈ ਵਿੱਚ ਗੁਰੂ ਗੋਬਿੰਦ ਸਿੰਘ ਤੇ ਉਹਨਾਂ ਦੇ ਸਿੱਖਾਂ ਨੇ ਪਹਾੜੀ ਰਾਜਿਆਂ ਨੂੰ ਅਜਿਹੇ ਹੱਥ ਵਿਖਾਏ ਕਿ ਦਿਨੇ ਉਹਨਾਂ ਨੂੰ ਤਾਰੇ ਨਜ਼ਰ ਆਉਣ ਲੱਗ ਗਏ ਤੇ ਉਹਨਾਂ ਦੇ ਬਹੁਤ ਸਾਰੇ ਸੈਨਿਕ ਤੇ ਪ੍ਰਸਿੱਧ ਨੇਤਾ ਜਿਹੜੇ ਉਹ ਮਾਰੇ ਗਏ ਇਸ ਲੜਾਈ ਵਿੱਚ। ਫਿਰ ਆਪਣੀ ਫੌਜ ਦਾ ਇਸ ਤਰ੍ਹਾਂ ਦਾ ਹਸ਼ਰ ਹੁੰਦਿਆਂ ਵੇਖ ਕੇ ਜਿਹੜਾ ਭੀਮ ਚੰਦ ਸੀ ਤੇ ਫਤਿਹ ਸ਼ਾਹ ਸੀ, ਆਪਣੀਆਂ ਜਾਨਾਂ ਬਚਾਉਣ ਲਈ ਲੜਾਈ ਦੇ ਮੈਦਾਨ ਵਿੱਚੋਂ ਨੱਸ ਗਏ।
ਤੇ ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਜੰਗ ਵਿੱਚ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ। ਤੇ ਫਿਰ ਜਿਹੜੀ ਇਹ ਜਿੱਤ ਸੀ, ਇਹਨੇ ਪਹਾੜੀ ਸ਼ਾਸਕਾਂ ਵਿੱਚ ਬਹੁਤ ਸਾਰਾ ਡਰ ਪੈਦਾ ਕਰ ਦਿੱਤਾ ਤੇ ਉਹਨਾਂ ਨੇ ਗੁਰੂ ਸਾਹਿਬ ਨਾਲ ਸੁਲ੍ਹਾ ਕਰ ਲਈ। ਹੁਣ ਭੰਗਾਣੀ ਦੇ ਯੁੱਧ ਤੋਂ ਬਾਅਦ ਗੁਰੂ ਜੀ ਨਦੌਣ ਦੀ ਲੜਾਈ ਲੜਦੇ ਨੇ ਸੋਲਾਂ ਸੌ ਨੱਬੇ ਵਿੱਚ। ਜਦੋਂ ਗੁਰੂ ਸਾਹਿਬ ਪੌਂਟਾ ਸਾਹਿਬ ਨੂੰ ਛੱਡ ਕੇ ਮੁੜ ਅਨੰਦਪੁਰ ਸਾਹਿਬ ਆ ਜਾਂਦੇ ਨੇ, ਤਾਂ ਆਪਣੀ ਸਥਿਤੀ ਨੂੰ ਮਜ਼ਬੂਤ ਕਰਨ ਲਈ ਗੁਰੂ ਸਾਹਿਬ ਇੱਥੇ ਆਨੰਦਗੜ੍ਹ, ਲੋਹਗੜ੍ਹ, ਫਤਿਹਗੜ੍ਹ ਤੇ ਕੇਸਗੜ੍ਹ ਨਾਂ ਦੇ ਚਾਰ ਕਿਲ੍ਹਿਆਂ ਦੀ ਉਸਾਰੀ ਕਰਵਾਉਂਦੇ ਨੇ। ਤੇ ਉਦੋਂ ਜਿਹੜਾ ਔਰੰਗਜ਼ੇਬ ਬਾਦਸ਼ਾਹ ਸੀ, ਉਹ ਦੱਖਣ ਦੀਆਂ ਲੜਾਈਆਂ ਵਿੱਚ ਉਲਝਿਆ ਹੋਇਆ ਸੀ ਤੇ ਇਹ ਸੁਨਹਿਰੀ ਮੌਕਾ ਵੇਖ ਕੇ ਜਿਹੜੇ ਪਹਾੜੀ ਸ਼ਾਸਕ ਨੇ, ਉਹਨਾਂ ਨੇ ਮੁਗਲਾਂ ਨੂੰ ਦਿੱਤਾ ਜਾਣ ਵਾਲਾ ਜਿਹੜਾ ਸਾਲਾਨਾ ਕਰ ਸੀ, ਉਹ ਬੰਦ ਕਰ ਦਿੱਤਾ। ਤੇ ਜਦੋਂ ਔਰੰਗਜ਼ੇਬ ਨੂੰ ਪਤਾ ਲੱਗਾ ਤਾਂ ਉਸਨੇ ਜੰਮੂ ਦੇ ਸੂਬੇਦਾਰ ਜਿਹੜਾ ਮੀਆਂ ਖਾਂ ਸੀ, ਉਹਨੂੰ ਕਿਹਾ ਕਿ ਪਹਾੜੀ ਰਾਜਿਆਂ ਨੂੰ ਸਬਕ ਸਿਖਾਇਆ ਜਾਏ। ਹੁਣ ਮੀਆਂ ਖਾਂ ਕੀ ਕਰਦਾ ਹੈ ਕਿ ਜਿਹੜਾ ਆਲਿਫ ਖਾਂ ਇੱਕ ਜਰਨੈਲ ਹੈ ਉਹਦੀ ਫੌਜ ਦਾ, ਉਹਦੇ ਅਧੀਨ ਇੱਕ ਫੌਜ ਭੇਜਦਾ ਹੈ ਜਿਹੜੀ ਕਿ ਪਹਾੜੀ ਰਾਜਿਆਂ ਦੇ ਵਿਰੁੱਧ ਕਾਰਵਾਈ ਕਰਦੀ ਹੈ। ਤੇ ਅਜਿਹੇ ਨਾਜ਼ੁਕ ਸਮੇਂ ਵਿੱਚ ਭੀਮ ਚੰਦ ਨੂੰ ਹੋਰ ਕੋਈ ਰਸਤਾ ਨਜ਼ਰ ਨਹੀਂ ਆਉਂਦਾ ਤੇ ਗੁਰੂ ਸਾਹਿਬ ਦੀ ਸ਼ਰਨ ਵਿੱਚ ਆ ਕੇ ਉਹਨਾਂ ਦੀ ਮਦਦ ਲਈ ਮੰਗ ਕਰਦਾ ਹੈ। ਫਿਰ ਗੁਰੂ ਸਾਹਿਬ ਇਹ ਬੇਨਤੀ ਪ੍ਰਵਾਨ ਕਰ ਲੈਂਦੇ ਨੇ ਤੇ ਆਪਣੇ ਚੋਣਵੇਂ ਸਿੱਖਾਂ ਨੂੰ ਲੈ ਕੇ ਉਹ ਮੈਦਾਨ ਵਿੱਚ ਮਦਦ ਲਈ ਪਹੁੰਚਦੇ ਨੇ। ਤੇ ਕਾਂਗੜਾ ਤੋਂ ਲਗਭਗ ਤੀਹ ਕਿਲੋਮੀਟਰ ਦੀ ਦੂਰੀ ਦੇ ਸਥਾਨ ਤੇ ਨਦੌਣ ਵਿੱਚ ਸੋਲਾਂ ਸੌ ਨੱਬੇ ਈਸਵੀ ਨੂੰ ਭੀਮ ਚੰਦ ਤੇ ਆਲਿਫ ਖਾਂ ਦੀਆਂ ਫੌਜਾਂ ਵਿਚਾਲੇ ਲੜਾਈ ਸ਼ੁਰੂ ਹੋ ਜਾਂਦੀ ਹੈ। ਇਸ ਲੜਾਈ ਵਿੱਚ ਜਿਹੜਾ ਕਾਂਗੜਾ ਦਾ ਰਾਜਾ ਕਿਰਪਾਲ ਚੰਦ ਹੈ, ਉਹ ਆਲਿਫ ਖਾਂ ਦੇ ਵੱਲ ਹੋ ਜਾਂਦਾ ਹੈ ਤੇ ਲੜਾਈ ਵਿੱਚ ਗੁਰੂ ਸਾਹਿਬ ਤੇ ਉਹਨਾਂ ਦੀ ਸਿੱਖਾਂ ਨੇ ਆਪਣੀ ਬਹਾਦਰੀ ਦੇ ਅਜਿਹੇ ਜੌਹਰ ਵਿਖਾਏ ਕਿ ਆਲਿਫ ਖਾਂ ਤੇ ਉਹਦੇ ਸੈਨਿਕਾਂ ਨੂੰ ਰਣ ਭੂਮੀ ਵਿੱਚੋਂ ਭੱਜਣ ਲਈ ਮਜਬੂਰ ਹੋਣਾ ਪਿਆ। ਇਸ ਤਰ੍ਹਾਂ ਗੁਰੂ ਸਾਹਿਬ ਦੇ ਸਹਿਯੋਗ ਸਦਕਾ ਭੀਮ ਚੰਦ ਤੇ ਉਸਦੇ ਸਾਥੀ ਪਹਾੜੀ ਰਾਜਿਆਂ ਨੂੰ ਜਿੱਤ ਪ੍ਰਾਪਤ ਹੋ ਜਾਂਦੀ ਹੈ। ਫਿਰ ਇਸ ਲੜਾਈ ਤੋਂ ਬਾਅਦ ਪਹਾੜੀ ਰਾਜੇ ਗੁਰੂ ਸਾਹਿਬ ਨਾਲ ਫਿਰ ਵਿਸ਼ਵਾਸਘਾਤ ਕਰਦੇ ਨੇ ਤੇ ਮੁਗਲਾਂ ਨਾਲ ਫਿਰ ਤੋਂ ਰਲ ਜਾਂਦੇ ਨੇ। ਹੁਣ ਜਦੋਂ ਇਹਨਾਂ ਦੋ ਲੜਾਈਆਂ ਤੋਂ ਬਾਅਦ ਗੁਰੂ ਸਾਹਿਬ ਦੀ ਸ਼ਕਤੀ ਤੇ ਗੁਰੂ ਸਾਹਿਬ ਦੀ ਜਿਹੜੀ ਉਸਤਤ ਹੈ, ਉਹ ਦੂਰ ਦੁਰਾਡੇ ਤੱਕ ਫੈਲ ਜਾਂਦੀ ਹੈ, ਤਾਂ ਔਰੰਗਜ਼ੇਬ ਇਸ ਚੀਜ਼ ਨੂੰ ਕੁਚਲਣ ਲਈ ਲਾਹੌਰ ਦਾ ਸੂਬੇਦਾਰ ਜਿਹੜਾ ਦਿਲਾਵਰ ਖਾਂ ਹੈ, ਉਹਨੂੰ ਹੁਕਮ ਦਿੰਦਾ ਹੈ ਕਿ ਗੁਰੂ ਜੀ ਦੇ ਵਿਰੁੱਧ ਫੌਜ ਭੇਜੀ ਜਾਏ ਤੇ ਉਹਨਾਂ ਤੇ ਅਚਾਨਕ ਹਮਲਾ ਕਰਕੇ ਜੰਗ ਦਾ ਐਲਾਨ ਕੀਤਾ ਜਾਏ। ਤੇ ਫਿਰ ਜਿਹੜਾ ਦਿਲਾਵਰ ਖਾਂ ਹੈ, ਉਹ ਆਪਣੇ ਪੁੱਤਰ ਖਾਨਜ਼ਾਦਾ ਰੁਸਤਮ ਖਾਂ ਦੇ ਅਧੀਨ ਇੱਕ ਫੌਜ ਭੇਜਦਾ ਹੈ, ਜਿਹੜੀ ਕਿ ਅਨੰਦਪੁਰ ਸਾਹਿਬ ਨੂੰ ਰਾਤ ਦੇ ਹਨੇਰੇ ਵਿੱਚ ਸਿੱਖਾਂ ਤੇ ਅਚਾਨਕ ਹਮਲਾ ਕਰ ਲੈਂਦੀ ਹੈ। ਤੇ ਜਦੋਂ ਰਾਤ ਦਾ ਪਹਿਰਾ ਦੇ ਰਹੇ ਜਿਹੜੇ ਮਤਲਬ ਕਿ ਆਲਮ ਚੰਦ ਨੂੰ ਇਸ ਬਾਰੇ ਪਤਾ ਲੱਗਦਾ ਹੈ, ਤਾਂ ਫਿਰ ਉਹ ਇਹ ਖਬਰ ਗੁਰੂ ਸਾਹਿਬ ਤੱਕ ਪਹੁੰਚਾਉਂਦਾ ਹੈ। ਉਸ ਸਮੇਂ ਫਿਰ ਰਣਜੀਤ ਨਗਾਰੇ ਦੀ ਚੋਟ ਜਿਹੜੀ ਹੈ, ਉਹ ਵਜਾਈ ਜਾਂਦੀ ਹੈ ਤੇ ਫਿਰ ਬਾਕੀ ਜਿਹੜੇ ਸਿੱਖ ਨੇ, ਉਹ ਵੀ ਲੜਾਈ ਲਈ ਤਿਆਰ ਹੋ ਜਾਂਦੇ ਨੇ। ਜੈਕਾਰੇ ਦੀ ਆਵਾਜ਼ ਇਸ ਤਰ੍ਹਾਂ ਗੁੰਜਾਈ ਜਾਂਦੀ ਹੈ ਤੇ ਫਿਰ ਦੁਬਾਰਾ ਤੋਂ ਗੋਲੀਆਂ ਦਾਗਣੀਆਂ ਸ਼ੁਰੂ ਕੀਤੀਆਂ ਜਾਂਦੀਆਂ ਨੇ ਤੇ ਜਿਹੜਾ ਖਾਨਜ਼ਾਦਾ ਹੈ, ਫਿਰ ਉਹਦੇ ਸੈਨਿਕਾਂ ਵਿੱਚ ਹਫੜਾ ਦਫੜੀ ਮਚ ਜਾਂਦੀ ਹੈ, ਕਿਉਂਕਿ ਉਸ ਸਮੇਂ ਜਿਹੜਾ ਦਰਿਆ ਸਤਲੁਜ ਸੀ, ਉਹਦੇ ਵਿੱਚ ਹੜ੍ਹ ਆਇਆ ਹੋਇਆ ਸੀ ਤੇ ਬਹੁਤ ਸਾਰੇ ਜਿਹੜੇ ਖਾਨਜ਼ਾਦਾ ਦੇ ਸੈਨਿਕ ਨੇ ਉਸ ਹੜ੍ਹ ਵਿੱਚ ਡੁੱਬ ਕੇ ਮਰ ਜਾਂਦੇ ਨੇ ਤੇ ਇਸ ਤਰ੍ਹਾਂ ਗੁਰੂ ਸਾਹਿਬ ਨੂੰ ਇਹ ਜਿਹੜੀ ਲੜਾਈ ਹੈ ਉਹ ਆਸਾਨੀ ਨਾਲ ਹੀ ਜਿੱਤ ਲਈ ਜਾਂਦੀ ਹੈ ਗੁਰੂ ਸਾਹਿਬ ਦੁਆਰਾ। ਇਹ ਸੀ ਪੂਰਵ ਖਾਲਸਾ ਕਾਲ ਦੀਆਂ ਕੁਝ ਜੰਗਾਂ ਜਿਹੜੀਆਂ ਕਿ ਗੁਰੂ ਸਾਹਿਬ ਦੁਆਰਾ ਲੜੀਆਂ ਗਈਆਂ ਖਾਲਸੇ ਦੀ ਸਿਰਜਣਾ ਤੋਂ ਪਹਿਲਾਂ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।